ਲਓ ਬਈ, ਨੂਰਪੁਰ ਗੈਂਗ ਵੀ ਕਹਿੰਦੇ ਆ ਗਈ ਆ, ਨੂਰਪੁਰ ਗੈਂਗ।
400 ਸਪੀਡ ਤੇ 1 ਸਕਿੰਟ ਐ ਵੱਜਾ ਤੇ ਡਾਕਟਰ ਕਹਿੰਦਾ ਨਾ ਟੇਢਾ ਵੱਜਾ ਡੇਲਾ ਕੋ
ਘੁੰਮ ਜਾਂਦਾ।
ਅਮਨ ਨੇ ਆਪਦੇ ਹੱਥੀਂ ਕੇਕ ਖਰੀਦਿਆ।
Happy birthday to
ਲੈ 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 ਲੈ।
ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਤੇ ਅੱਜ ਦੇ ਵਲੌਗ ਦੇ ਵਿੱਚ ਸਵਾਗਤ ਹੈ। ਪਿੱਛੇ ਤੁਸੀਂ ਦੇਖ ਸਕਦੇ ਹੋ ਰਾਜੂ ਹੋਣੀ, ਦਰਸ਼ਨ ਹੋਣੀ ਤੇ ਰਾਜੂ ਹੋਣੀ, ਮੇਰੇ ਵੀਰ ਰਾਜ ਮਿਸਤਰੀ ਸਾਡੇ ਰੋਟੀ ਸੇਵਨ ਕਰਦੇ ਹੋਏ ਤੇ ਇੱਧਰ ਹਰਜੀਤ ਕੌਰ ਜੀ ਕੋਲ ਬੈਠੇ ਹੋਏ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ।
ਹਾਂਜੀ।
ਤੇ ਅੱਜ ਦਾ ਵਲੌਗ ਬੜਾ ਇੰਟਰਸਟਿੰਗ ਰਹਿਣਾ ਜੀ। ਅੱਜ ਹੈਗਾ ਜੀ ਇੱਕ ਤਾਂ ਵੈਲੈਂਟਾਈਨ ਮੈਟਰ ਹੈਗਾ ਵੈਲੈਂਟਾਈਨ।
ਮੋਟਾ ਬਹਿਨ ਦਾ ਸਾਡਾ ਜਨਮ ਸਾਡੀ ਮੋਟਾ ਬਹਿਨ ਦਾ ਜਨਮ ਦਿਨ ਸਾਡੇ ਲਈ ਉਹ ਹੈਗਾ
ਗੁਰਦੀਪ ਦਾ ਅੱਜ ਜਨਮ ਦਿਨ ਵੀ ਆ ਤੇ ਅਮਨ ਨੇੜੇ ਹੋਣ ਕਰਕੇ ਤੇ ਅਮਨ ਨੇ ਕੇਕ ਕੂਕ ਲੈ ਚੁੱਕੀ ਆ, ਮਤਲਬ ਉਹਨੇ ਲੈ ਲੈਣਾ ਆ ਆਪੇ ਜਾ ਕੇ ਤੇ ਉੱਥੇ ਹੀ ਫਿਰ ਇਹਨੂੰ ਨਾਲੇ ਅਮਨ ਨੂੰ ਮਿਲ ਲਾਂਗੇ ਜੀ ਤੇ ਨਾਲੇ ਡਿਨਰ ਡੂਨਰ ਕਰ ਲਾਂਗੇ ਤੇ ਨਾਲੇ ਜਿਵੇਂ ਡਿਨਰ ਆਵੇ ਸਾਡੇ ਤਿੰਨ ਬੰਦੇ ਕਰ ਰਹੇ।
ਮੈਟਰ ਕਰਦੀ ਹਾਂਜੀ। ਇਹ ਸਾਡੇ ਤਿੰਨੇ ਬੰਦੇ ਲੰਚ
ਲੂਣ ਏਦਾਂ ਰੱਖਿਆ ਜਿੱਦਾਂ ਲੂਣ ਪਾਇਆ ਨਹੀਂ ਹੁੰਦਾ ਇਹਨਾਂ ਨੇ।
ਲੰਚ ਕਰ ਰਹੇ ਆ।
ਲੂਣ ਸਬਜ਼ੀ ਘੱਟ ਆ।
ਕਿੱਡਾ ਘੱਟ ਆ, ਨਹੀਂ ਬਹੁਤ ਵਧੀਆ ਸੀ ਲੂਣ।
ਨਹੀਂ, ਘੱਟ ਸੀਗਾ।
ਨਹੀਂ, ਠੀਕ ਆ।
ਫਿੱਕਾ ਲੂਣ ਮਿਰਚਾਂ
ਓਹੋ ਪਰਨਾ ਨਹੀਂ ਬੰਨਿਆ ਹੋਇਆ ਇਸੇ ਕਰਕੇ ਨਾ ਤੇ ਜਿਹੜਾ ਮੈਂ ਤੁਹਾਨੂੰ ਦੱਸਦਾ ਤੇ ਜਿਹੜਾ ਅੱਜ ਦਾ ਵਲੌਗ ਰਹਿਣਾ ਬੜਾ ਇੰਟਰਸਟਿੰਗ ਰਹਿਣਾ ਆ।
Yes.
ਤੇ ਸ਼ਾਇਦ ਅਗਲੇ ਵਲੌਗ 'ਚ ਭਾਈ ਨਾਲ ਗੱਲ ਕੀਤੀ ਸੀ, ਭਾਜੀ ਦਾ ਵਿਖਾ ਹੀ ਦਵਾਂਗੇ ਅਸੀਂ।
ਯੋ।
ਉਹ ਕਹਿੰਦਾ ਕੋਈ ਪਰਵਾਹ ਨਹੀਂ, ਕਹਿੰਦਾ ਵਿਖਾ ਦਿਓ ਮੈਨੂੰ, ਮੁੜ ਕੇ ਉਹਨੇ ਚਲੇ ਜਾਣਾ 15 ਦਿਨਾਂ ਨੂੰ ਬਾਹਰ।
Oh, yeah.
15 ਦਿਨ ਹੀ ਰਹਿ ਗਏ ਉਹਦੇ, ਵਾਪਸ ਉਹਨੇ ਚੱਲ ਜਾਣਾ। ਸੋ ਉਹ ਵੀ ਤੁਹਾਨੂੰ ਦਿਖਾ ਦਾਂਗੇ ਤੇ ਵਲੌਗ ਇੰਜੋਏ ਕਰੋ ਜੀ। ਤੇ ਪਿੱਛੇ ਹਰਜੀਤ ਕੌਰ ਤੁਸੀਂ ਦੇਖ ਸਕਦੇ ਹੋ।
ਪਾਲੇ ਦੀ ਕੁੜੀ ਕਹਿੰਦੇ।
ਪਾਲੇ ਗੁੜਿਆ, ਟੀਨ ਟੂਨ ਦੇ ਡੱਬੇ ਸੱਟ ਦੋ ਯਾਰ, ਜਾਂ ਤਾਂ ਇਹਨਾਂ ਨੂੰ ਵੇਚ ਬੂਚ ਦੋ।
ਨਹੀਂ, ਇਹਨਾਂ ਦੇ ਗੱਗੂ ਉਹ ਬਣਵਾਉਣੇ ਆ, ਇੱਕ ਮਿੰਟ ਰੁਕ ਜਾ, ਇਹਨਾਂ ਦੇ ਉਹ ਬਣਵਾਉਣੇ ਆ।
ਕੀ ਬਣਾਉਣਾ ਤੂੰ?
ਮੈਂ ਤੁਹਾਨੂੰ ਦੱਸਦਾ, ਇਹਨਾਂ ਦੇ ਨਾ ਆਪਾਂ ਉਹ ਉੱਤੇ ਟੰਗ ਕੇ ਉਹ ਦੂਜੇ ਪੰਛੀਆਂ ਦੇ ਬਣਵਾ
ਮਾਸ ਪਾੜ ਦੇ ਕਿ ਜਾਨਵਰ ਦਾ।
ਉਹ ਨਹੀਂ ਭਰਾਵਾ, ਇਹਦੇ ਉੱਤੋਂ ਟੀਨ ਲਾ ਕੇ ਇਹਨੂੰ ਪੱਧਰੀ ਕਰਾ ਦੇਣੀ, ਮੈਂ ਦੱਸਦਾ ਤੈਨੂੰ।
ਕਰਕੇ ਗੋਲ ਕਰਾ ਦੇਂਗੇ ਇਹਨੂੰ।
ਇਹ ਤਾਂ ਟੰਗਦੇ ਨੇ, ਬਾਅਦ ਚ ਆਪੇ ਆਲਣੇ ਬਣਾ ਲੈਂਦੇ ਹੁੰਦੇ ਵਿੱਚ, ਕਿ ਨਹੀਂ ਓਏ? ਆਲਣੇ ਬਣਾ ਲੈਂਦੇ ਨਾ ਵਿੱਚ ਆਰਾਮ ਨਾਲ ਇਹਦੇ ਚ।
ਐਵੇਂ ਬਣਾ ਲੈਂਦੇ ਆਲਣੇ।
ਮੰਮੀ, ਬਣਾਉਣੇ ਆ ਉਹਨਾਂ ਨੇ ਆਲਣੇ।
ਉਹ ਗੰਦ ਜਿਹਾ ਵੀ ਸੱਟੋ ਯਾਰ ਉੱਥੋਂ।
ਆਲਣੇ ਬਣਾਉਣੇ ਆ ਉਹਨਾਂ ਨੇ।
ਬਾਹਰ ਸੱਟ ਕੇ ਅੱਗ ਲਾ ਦੋ।
ਹਾਂ।
ਉਹ ਜਾ, ਇਹ ਗੱਲ ਦਾ ਨਹੀਂ ਹੁੰਦਾਗਾ, ਤੂੰ ਪੁੱਠੀ ਗੱਲ ਹੀ ਕਰੂੰ ਜਦੋਂ ਕਰੂੰ।
ਯੋ।
ਅੱਗ ਲੱਗੀ ਪਈ, ਗਲਿਆ ਪਿਆ।
ਨਹੀਂ ਨਹੀਂ।
ਬਸ ਠੀਕ ਆ ਜੀ।
ਮਿਲਦੇ ਆ। ਮਹਿੰਗਾ ਪੈ ਗਿਆ ਕੰਮ, ਮਹਿੰਗਾ ਪੈ ਗਿਆ ਸਨੋਵਰਾ ਕੰਮ। ਮੈਂ ਤੈਨੂੰ ਕਹੀ ਉਹਨਾਂ ਦਾ ਜਦੋਂ ਧਿਆਨ ਪਰੇ ਨਹੀਂ, ਪਿੱਛੋਂ ਦੀ ਪੈਪ ਖਿੱਚ ਲਾ ਤੂੰ। ਵਿਖਾਈ ਅੱਖ ਓਏ। ਓ ਗੁਰੂਆ, ਸਿੱਧੀ ਤੇਜ਼ ਧਾਰ ਵੱਜੀ ਉਹਦੇ, ਅੱਖ ਹੀ ਲਾਲ ਕਰਤੀ ਸਰੋਵਰ ਦੀ ਗਰੀਬ ਦੀ।
ਅੱਖ ਹੁਣ ਜਮਾ ਦਿਖਣ ਲੱਗ ਪਈ। ਢਿੱਡ ਵੇਖੀ ਕਿਵੇਂ ਜਗਣ ਡਿਆ।
ਲੈ।
ਢਿੱਡ ਵੇਖੀ ਕਿਵੇਂ ਜਗਣ ਡਿਆ। ਢਿੱਡ ਵੇਖੀ ਕਿੱਡਾ ਹੈ, ਢਿੱਡ ਵੇਖੀ। ਢਿੱਡ ਵੇਖੀ ਇਹਦਾ।
ਥੋੜਾ ਜਿਹਾ ਢਿੱਡ ਆ ਕੋਈ।
ਆਹੋ।
ਖਿੱਚ ਲਾ, ਖਿੱਚ ਲਾ, ਖਿੱਚ ਲਾ, ਖਿੱਚ ਲਾ। ਗਈ ਅੱਖ।
ਪਾਣੀ ਵੀ ਗਿਆ ਈ।
ਐ ਬੰਦ ਕਰਕੇ ਮੈਂ ਦੇਖਦਾ।
ਮਾੜੀ ਗੱਲ, ਅੱਖ 'ਚ ਸਿੱਧੀ ਧਾਰ ਮਾਰੀ ਇਹਨੇ। ਤੂੰ ਲਾਹ ਦੇ ਓਏ, ਠੰਡ ਲਵਾ ਲੈ ਕੱਪੜਿਆਂ ਨੂੰ। ਦੱਸ, ਗੱਲ ਆ ਕੋਈ?
ਲਓ ਜੀ, ਆ ਅੱਜ ਗੁਰਦੀਪ ਭੈਣ ਦਾ ਜਨਮਦਿਨ ਤੇ ਅਮਨ ਦਾ ਜਮਾਂ ਹੀ ਨੇੜੇ ਆ ਘਰ ਇੱਥੋਂ। ਕਿੰਨਾ ਦੂਰ ਆ ਭਾਜੀ ਇੱਥੋਂ? 2 ਕਿਲੋਮੀਟਰ ਸਿਰਫ। ਤੇ ਅਮਨ ਸਭ ਨਾਲੋਂ ਪਹਿਲਾਂ ਪਹੁੰਚ ਚੁੱਕੀ। ਅਸੀਂ ਆਏ ਹੋਏ ਸੀ ਇੱਥੇ ਮਾੜੀ ਜੁੱਤੀ ਜਿਹੀ ਲੈਣ। ਸੋ ਅਸੀਂ ਵੀ ਦੋਵੇਂ ਆ ਚੁੱਕੇ ਆ। ਵੇਖ, ਆ ਵੇ ਪਿੱਛੇ ਸਨੈਪਚੈਟ ਬਣਾਉਂਦਾ ਹੋਇਆ। ਤੇ ਅਮਨ ਨੇ ਆਪਦੀ ਗੱਡੀ ਪਾਰਕ ਕਰਾਈ ਹੋਈ ਆ। ਅਮਨ ਨੇ ਚਾਹ ਕਿੰਨੇ ਵਜੇ ਉੱਠੀ ਅੱਜ ਅਮਨ? 9 ਵਜੇ। ਆ ਵੇਖ ਲਓ ਜੀ, ਸਾਡੇ ਘਰੇ 5 ਵਜੇ ਉੱਠਣ ਵਾਲੀ ਕੁੜੀ 9 ਵਜੇ ਉੱਠੀ ਆ। ਤੇ ਹਾਂ, ਇਹ ਨਾ ਅੱਜ ਕੁਆਲਿਟੀ ਥੋੜੀ ਜਿਹੀ ਮਾੜੀ ਬੰਨੀ, ਕੰਪਰੋਮਾਈਜ਼ ਕਰ ਲਿਓ। ਤੇ ਕਿਉਂ ਦੋਵੇਂ ਜਾਂਦੇ ਕਿ ਨਹੀਂ ਸ਼ੂਕ ਦੇ? ਉਹ ਵੀ ਆ ਗਏ ਗੱਡੀ ਲੈ ਕੇ, ਦੂਜਾ ਪਰਿਵਾਰ ਵੀ। ਤੇ ਇਹ ਦੋਵੇਂ ਵੇਖ ਜਾਂਦੇ ਪਏ। ਕਿਉਂ ਉਹਨਾਂ ਦੀ ਗੱਡੀ ਬਈ ਪਾਰਕਿੰਗ ਬਹੁਤ ਫੁੱਲ ਹੋਣ ਲੱਗ ਪਈ ਇੱਥੇ। ਇਹ ਸਾਡੇ ਮੋਗੇ ਦਾ ਆਊਟਲੈਟ ਬਣਿਆ ਆ। ਕਿਵੇਂ ਲੱਗਾ ਤੈਨੂੰ ਇਹ?
ਬਈ ਬਹੁਤ ਗੁੱਡ ਆ, ਸਾਰੇ ਜਣੇ ਜ਼ਰੂਰ ਇੱਥੇ ਆਓ, ਤੇ ਵੀ ਵਿਜ਼ਿਟ ਕਰੋ ਤੇ ਦੱਸੋ ਆਪਦਾ ਆਪਦਾ ਓਪੀਨੀਅਨ, ਆਪਦੇ ਵਿਊ ਦਿਓ ਕਿੱਦਾਂ
ਵਿਜ਼ਿਟ ਕਰਿਆ ਕਰੋ। ਹਾਂ, ਆਪਦਾ ਵਿਊ ਤੇ ਆਪਦਾ ਆਪਦਾ।
ਮੈਨੂੰ ਲੱਗਦਾ ਮੇਰੇ ਨਾਲ ਧੋਖਾ ਹੋ ਗਿਆ।
ਦਾ ਲੱਗਾ।
ਹੈਂ?
ਮੈਨੂੰ ਆਹ ਵਾਲਾ ਸੂਟ ਕਹਿ ਕੇ ਆਪ ਕੋਈ ਹੋਰ ਹੀ ਪਾ ਆਈਆਂ ਲੱਗਦਾ।
ਅੱਛਾ, ਮੈਚਿੰਗ ਨਹੀਂ ਹੋਈ ਫਿਰ ਤੇਰੀ ਮਤਲਬ।
ਚੁੰਨੀਆਂ ਤੋਂ। ਹਾਂ, ਮੈਨੂੰ ਚੁੰਨੀਆਂ ਦੀਆਂ ਹੋਰ ਹੀ ਲੱਗੀਆਂ।
ਮਾੜੀ ਗੱਲ ਆ, ਬਹੁਤ ਮਾੜੀ ਗੱਲ ਆ। ਇਸ ਚੀਜ਼ ਨੂੰ ਇਗਨੋਰ ਕੀਤਾ ਜਾਵੇ। ਸੋ ਉਹਨਾਂ ਨੂੰ ਤੁਹਾਨੂੰ ਮੈਂ ਆਉਂਦੀਆਂ ਨੂੰ ਦਿਖਾਉਣਾ ਜੀ।
ਲਓ ਬਈ, ਨੂਰਪੁਰ ਗੈਂਗ ਵੀ ਕਹਿੰਦੇ ਆ ਗਈ ਆ। ਨੂਰਪੁਰ ਗੈਂਗ, ਨੂਰਪੁਰ ਗੈਂਗ ਵੀ ਆ ਗਈ ਆ ਕਹਿੰਦੇ। ਨੂਰਪੁਰ ਗੈਂਗ ਵੇਖੋ ਕਿਵੇਂ ਪਾ ਕੇ ਗੁਲਾਬੀ ਗੁਲਾਬੀ ਕਮੀਜ਼। ਪਰਾਂ ਹੋ ਜਾਓ ਕਹਿੰਦੇ, ਪਰਾਂ।
ਆਹੋ, ਬਾਅਦ ਚ ਲੱਭ।
ये तो बहुत गलत बात है आपके लिए। ਸਾਨੂੰ ਤੁਸੀਂ ਘਰੇ ਛੱਡ ਆਏ ਭਾਬੀ, ਅਸੀਂ ਬਾਅਦ ਚੋਂ ਆਏ ਹੁਣ। ਇੱਧਰ ਅਜੇ ਦੇਵਗਨ ਜੀ ਵੀ ਕਹਿੰਦੇ ਆਏ ਹੋਏ ਨੇ। ਓਏ ਹੈ ਗੱਗੂ ਓਏ, ਆ ਲੈ ਇੱਥੇ ਝੂਟੇ ਦਵਾਣੇ ਬੱਚਿਓ, ਮੇਰੇ ਵੱਲੋਂ ਰਾਈਡ ਆ ਤੁਹਾਨੂੰ ਇੱਕ ਇੱਕ। ਹਾਂਜੀ ਦੱਸੋ, ਕੀ ਖਾਓਗੇ ਆਪ? ਦੱਸੋ, ਦੱਸੋ ਮਾਤਾ ਜੀ।
ਆਰਡਰ ਤੁਸੀਂ ਕਰਨਾ ਕਿ ਨਹੀਂ ਗੱਲ ਦਾ?
ਆਰਡਰ ਤਾਂ ਹੀ ਦੇਣਾ, ਖਾਣਾ ਤਾਂ ਕੀ ਖਾਣਾ ਵਾ?
ਪੁੱਛ ਪੁੱਛ ਕੇ ਆਰਡਰ ਕਰੀਦਾ ਹੁੰਦਾ। ਜੇ ਖਵਾਉਣਾ ਹੋਵੇ ਤਾਂ ਬੰਦਾ ਚੁੱਪ ਕਰਕੇ ਆਪ ਹੀ ਆਰਡਰ ਕਰ ਦਿੰਦਾ।
ਓਏ ਕਿਹੜੀ ਚੀਜ਼ ਚੱਲ ਓਏ ਚੱਲ,
ਹਾਂ।
ਮੈਂ ਨਹੀਂ ਕਿਸੇ ਨੂੰ ਬੁਲਾਇਆ ਕਰਨਾ। ਗੱਗੂ ਓਏ ਉਰੇ ਆ, ਇਹ ਤਾਂ ਬੇਇੱਜ਼ਤੀ ਕਰ ਦਿੰਦੇ ਮੇਰੀ ਸਾਰੇ। ਉਰੇ ਆ ਯਾਰ।
ਓਕੇ ਓਕੇ, ਠੀਕ ਆ, ਓਕੇ।
ਇਹਦਾ ਸਤਵਾਂ ਡੋਸਾ ਅੜੀ।
ਜਾ ਓਏ।
ਪੰਜਵਾਂ।
ਸਤਵਾਂ ਹੈ।
ਆਪਾਂ ਅੱਜ ਕੋਈ ਨਹੀਂ ਖਾਦਾ, ਮੈਂ ਤੇ ਮੋਟਾ ਡਾਈਟ ਤੇ ਹੋ ਗਏ।
ਓਏ ਆ ਦਾ, ਓਏ ਆ ਦਾ ਫਰਕ ਪੈ ਗਿਆ ਅੱਖ 'ਚ।
ਪਤਲੇ ਕਿੰਨੇ ਲੱਗੀ ਜਾਂਦੇ ਆ ਨਾ ਮੇਰੇ ਕੋਲ।
ਹੈ।
ਮੇਰੇ ਕੋਲ ਪਤਲੇ ਕਿੰਨੇ ਲੱਗੀ ਜਾਂਦੇ ਆ। ਆ ਤੇਰੀ ਨਹੀਂ ਗਈ, ਆ ਤੇਰੀ ਨਹੀਂ ਗਈ,
ਬਈ ਅੱਖ।
ਅੱਖ ਦਾ ਸਾਰਾ ਕਸੂਰ ਆ ਮੇਰਾ ਗੁੱਗੂ ਵੀਰੇ ਦਾ।
ਹਾਂ, ਇਹ ਬੰਦੇ ਦਾ ਰੋਣ ਲੱਗ ਗਿਆ ਗੱਗੂ, ਹੋਵੇ ਰੋਈ ਜਾਂਦਾ। ਨਹੀਂ ਗੱਗੂ ਨਾ।
ਪਿਆਰ ਹੁੰਦਾ ਭਰਾਵਾਂ ਦਾ।
ਆਹ ਹੁੱਡੀ ਤੇਰੀ ਨਹੀਂ ਗਈ,
ਕਿਹੜੀ?
ਆਹ ਵਾਲੀ। ਗੰਦ ਪਾਇਆ ਨੇ ਥਾਂ ਥਾਂ ਤੇ ਤੇ ਤੂੰ ਦੇਖ ਮੈਂ ਕਿੰਨਾ ਪਤਲਾ ਹੋ ਗਿਆ, ਇਹਦੀ ਹੁੱਡੀ ਵੀ ਨਹੀਂ
ਤੂੰ ਕਾਹਤੋਂ ਪਾਈ ਸਾਲਿਆ ਕੱਚਾ ਜਿਹਾ?
ਦੱਸਾਂ ਪ੍ਰੈਸ਼ਰ ਵੱਜਾ ਕਿੰਨੇ ਸਪੀਡ ਤੇ ਨਾ ਪ੍ਰੈਸ਼ਰ ਉਹ ਬਣਾਈ ਪਹਿਲਾਂ 400 ਸਪੀਡ ਤੇ ਇੱਕ ਸਕਿੰਟ ਐ ਵੱਜਾ ਤੇ ਡਾਕਟਰ ਕਹਿੰਦਾ ਨਾ ਟੇਢਾ ਵੱਜਾ ਡੇਲਾ ਕੋ ਦੱਸਿਆ ਨਾ ਜੋਨੇ ਡੇਲਾ ਘੁੰਮ ਜਾਂਦਾ।
ਪੂਰੀ ਆਉਣ ਲੱਗ ਪਈ। ਉਹ ਘੱਟੋ ਘੱਟ ਹੋਣਾ ਬਈ 400 ਦੀ ਸਪੀਡ ਤੇ ਘੁੰਮ ਜਾਂਦਾ, ਘੁੰਮ ਵੀ।
ਪਿੱਛੇ ਨੂੰ ਦੇਖਣਾ ਹੀ ਇੱਕ ਅੱਖ ਨੇ ਅੱਗੇ ਨੂੰ,
ਹਾਂ,
ਮਜ਼ਾਕ ਨਹੀਂ ਹੁੰਦਾ ਇਹ ਚੀਜ਼ਾਂ ਦਾ।
ਇੱਕ ਪਿੱਛੇ ਨੂੰ।
ਇਹਨੇ ਪਿੱਛੇ ਪਿੱਛੇ ਆਪਦੇ ਦਿਮਾਗ ਨੂੰ ਵੇਖ,
ਨਹੀਂ ਗੱਗੂ, ਮਜ਼ਾਕ ਨਹੀਂ ਹੁੰਦਾ ਇਹ ਕੰਮਾਂ 'ਚ ਬਈ, ਸੀਰੀਅਸ ਆ ਇਹ।
ਇਹਨੇ ਦਿਮਾਗ ਵੇਖਣਾ, ਇਹਨੇ ਕਹਿਣਾ ਕਿੱਡਾ ਕਿ ਮੇਰਾ ਗੰਦਾ ਦਿਮਾਗ ਆ, ਓਹੋ ਇਹ ਨਹੀਂ ਮੇਰਾ ਬਹੁਤ ਮਾੜਾ।
ਕੀ ਆ? ਅਸੀਂ ਜੁੱਤੀ ਲਈ ਅੱਜ 17,000 ਲਾ ਕੇ ਆਏ ਆ।
15,000 ਝੂਠ ਨਹੀਂ ਬੋਲਣਾ।
ਉਹ ਯਾਰ
15 ਹੀ ਗਏ।
ਮੈਂ ਇਹ ਕੱਲ ਵੇਚ ਕੇ ਜਿਹੜੇ ਲਈ।
ਤੂੰ 2000 ਐਕਸਟਰਾ ਹੀ
ਤੇਲ ਵੀ ਲੱਗਣਾ ਵਾ ਸਾਰਾ ਕੁ ਆ ਖਰਚਾ ਜੇ ਨਾ ਆਉਂਦੇ ਜੁੱਤੀ ਲੈਣ ਆਪੇ ਨਹੀਂ ਹੋਣਾ ਸੀਗਾ।
ਲੋ ਜੀ ਅੱਜ ਡੋਸਾ ਅੱਜ ਆਏ
ਇਹ ਵੀ ਵੇਖ।
ਭਾਜੀ ਹੁਣੀ ਆਇਆ ਡੋਸਾ ਭਾਜੀ ਨੂੰ ਖਵਾਉਣ ਆਏ ਅਸੀਂ, ਪਰ ਭਾਜੀ ਸਾਨੂੰ ਖਵਾਉਣ ਆਏ ਅਸੀਂ ਲੇਟ ਆਏ, ਉਹਨੂੰ ਪਤਾ ਨਹੀਂ ਹੋਣਾ।
ਹਾਂ,
ਹਾਂ।
ਕਿੱਡਾ ਮੈਂ ਕਿਹਾ ਰਸ਼ ਪਿਆ ਖੜਾ ਵਾ, ਵੇਖ ਲਾ ਲੋਕਾਂ ਨੂੰ।
ਓਏ ਆ ਜਾਓ ਓਏ, ਵੇਸਟ ਨਾ ਕਰ।
ਆ ਵੇਖ, ਇਹਦਾ ਮੂੰਹ ਬਣਿਆ ਹੋਇਆ ਸਵੇਰ ਦਾ। ਹੋ ਗਈ, ਹੋ ਗਈ।
ਧੌਣ ਬੜੀ ਦੁਖਦੀ ਹੁਣ ਤਾਂ ਠੀਕ ਆ।
ਇੱਧਰ ਅਜੇ।
ਬਾਈ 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 ਬਾਈ
ਓਏ
ਡੁੱਲ ਜਾਣਾ ਸੀ ਉੱਤੇ ਸਾਰਾ ਹੀ।
ਓਏ, ਆ ਅਜੇ ਦਵੇਗਨ ਦੇਵ ਦੇਵ ਦਵੇਗਾ ਨਹੀਂ ਦੇ ਆ ਅਜੇ ਦੇਵਗਨ ਮਰਿਆ ਫਿਰਦਾ ਮੇਰੇ ਤੇ।
ਤਰੀ ਸਾਰੀ ਕਾਰ ਤੁਹਾਡੇ ਤੋਂ ਤੇ
ਓਹੋ, ਮੇਰਾ ਤੇ ਚਿੱਟਾ ਕੁੜਤਾ ਲਿਬੜ ਜਾਣਾ। ਆ ਵੇਖ ਯੁਵਰਾਜ ਦੇ ਵਾਲ ਵੇਖੀ, ਅਜੇ ਦੇਵਗਨ ਵਾਂਗੂ ਜੋ ਪੁਰਾਣੀ ਫਿਲਮਾਂ 'ਚ ਨਹੀਂ ਹੁੰਦੇ ਸੀ। ਯੁਵਰਾਜ ਕੰਮ ਉਹੀ ਕਹਿੰਦੇ ਆ।
ਵਾਲ ਸੋਹਣੇ ਤਾਂ ਲੱਗਦੇ ਪਏ ਤੇਰੇ।
ਆ ਚੱਲ ਹਵਾ ਚੱਲੀਏ ਬਾਹਰ, ਹੁਮਸ ਹੀ ਹੋਈ ਜਾਂਦੀ ਪਰ ਕਿਉਂ।
ਓਏ ਮੈਨੂੰ ਤਾਂ ਖਾ ਲੈਣ ਦੋ।
ਆਹੋ ਹਾਂ, ਨਹੀਂ ਨਹੀਂ ਭਾਜੀ ਤੁਸੀਂ ਉੱਠੋ,
ਓਏ ਵੇਸਟ ਥੋੜੀ ਕਰਨੀ ਆਪਾਂ ਭਾਜੀ ਕਰਦੇ ਆ, ਟੇਸਟ ਥੋੜੀ। ਆ ਵੇਖੋ ਕਿੰਨਾ ਵੇਸਟ ਫੂਡ ਕਰਦੇ, ਕਿੰਨਾ ਫੂਡ ਵੇਸਟ ਕਰਦੇ ਆ।
ਨਹੀਂ ਨਹੀਂ ਭਾਜੀ ਉੱਠ ਪੋ, ਉੱਠ ਪੋ।
ਆਹ ਇਹਨਾਂ ਨੇ ਕੀ ਸਿੱਖਿਆ ਦੇਣੀ ਲੋਕਾਂ ਨੇ? ਤਾਂ ਆਪ ਹੀ ਬਹੁਤ ਜ਼ਿਆਦਾ ਵੇਸਟ ਕਰਦੇ ਨੇ ਫੂਡ ਦਾ।
ਲਓ ਵੀਰੇ ਵੀਡੀਓ ਹਰਜੀਤ ਕੌਰ ਜਾਣੀ ਕਿ ਪਾਲੇ ਦੀ ਕੁੜੀ। ਵਧੀਆ ਮਿਲ ਗਈ ਚੱਪਲ?
ਵਧੀਆ ਮਿਲ ਗਈ।
ਇਹ ਵੇਖਿਆ ਮਾਨਤਾਨ ਤੇਰਾ ਕਿੰਨਾ ਕੀਤਾ ਮੰਮੀ ਉਹਨਾਂ ਨੇ।
ਕਿੰਨਾ ਕੀਤਾ?
ਵਧੀਆ ਤੈਨੂੰ 1000 ਰੁਪਇਆ ਡਿਸਕਾਊਂਟ ਦੇਤਾ, ਤੈਨੂੰ ਚੱਪਲਾਂ ਫ੍ਰੀ ਵਾਂਗੂ ਰਹਿ ਗਈਆਂ।
ਹੂੰ ਹੂੰ
ਹਾਂ, ਫ੍ਰੀ ਵਾਂਗੂ ਰਹਿ ਗਈਆਂ।
ਇੰਨਾ ਡਿਸਕਾਊਂਟ
ਬਹੁਤ ਜ਼ਿਆਦਾ ਡਿਸਕਾਊਂਟ ਦਿੱਤਾ ਮੰਮੀ ਨੇ ਉਹਨਾਂ ਨੇ।
ਕਿਉਂ? ਤੇ ਐਡਾ ਤੂੰ ਕੀ ਕਰ ਲਿਆ ਤੇ ਤੈਨੂੰ ਇੰਨਾ ਡਿਸਕਾਊਂਟ ਮਿਲ ਗਿਆ?
ਤੇ ਦੂਜੀ ਸਾਰੀ ਫੈਮਿਲੀ ਆ ਫਿਰਦੀ, ਇਹ ਫੋਨ ਤੇ ਲੱਗਾ ਆ।
ਇਹਨੂੰ ਤਾਂ ਫੋਨ ਹੀ ਨਹੀਂ ਸੂਤ ਆਉਂਦਾ ਤੇ ਇਹਨੇ ਕਰਨਾ ਕੀ ਆ?
ਲਓ ਜੀ ਲਓ, ਇੱਧਰਲੇ ਪਾਸੇ ਹਰਜੀਤ ਕੌਰ, ਯਾਨੀ ਕਿ ਹੁਣ ਸਾਹਮਣੇ ਕੇਕ ਕੱਟਿਆ ਜਾਏਗਾ। ਆਹ ਰੈਡੀ ਹੋ ਚੁੱਕਾ ਕੇਕ ਤੇ ਵੇਖ ਸਕਦੇ ਤੁਸੀਂ।
ਕੀ ਹੁਣ ਝੂਟਾ?
ਹੁਣ ਪ੍ਰਭ ਨੂੰ ਤਾਂ ਥੱਲੇ ਬਿਠਾਤਾ, ਦੂਜਿਆਂ ਨੂੰ ਉੱਤੇ ਬਿਠਾ ਕੇ ਗੇੜਾ ਕਢਾਤਾ।
ਤੇ ਭਰਾ ਨੂੰ ਉੱਤੇ ਬਾਹਰ ਖੜਾ ਦੇਣੇ ਉੱਤੇ।
ਉਹ ਇੰਨੇ ਨਹੀਂ ਪੈਂਦੇ ਉੱਤੇ। ਮੈਂ ਉਹਨੂੰ ਕਿਹਾ ਸੀਗਾ, ਕਹਿੰਦਾ ਬੈਠੇ ਬੱਚੇ
ਇਹਨੇ ਗਲਤ ਕੀਤਾ।
ਬੱਸ ਪਲਟ ਜਾਂਦੀ ਹੈ ਨਾ
ਬੱਚੇ ਬੈਠੇ ਹੋਏ ਆ।
ਚਾ ਕੋਈ ਨਹੀਂ, ਹੁਣ ਉੱਤੇ ਬਿਠਾ ਕੇ ਜਿਹੜਾ
ਦਵਾ ਲੈ ਕੱਲੀ ਨੂੰ ਕਿਹੜਾ ਇੱਕ ਜੀ ਮੈਂ ਵੇਖਿਆ ਸੇਬ ਸੂਜ ਹੀ ਨਹੀਂ ਆ ਕਿ ਬਾਤ ਤੇ ਡਰ ਜਿਹਾ ਹੀ ਲੱਗਦਾ।
ਚਾ ਕੋਈ ਨਹੀਂ।
ਸਾਰਿਆਂ ਦੀਆਂ ਟੋਲੀਆਂ ਬਣੀਆਂ ਆਪਣੀਆਂ ਹਨਾ, ਸਾਰਿਆਂ ਸਨੋਵਰ ਆਪਾਂ ਇਕੱਲੇ ਹੀ ਆ। ਉਧਰ ਦੇਖੀਆਂ ਆ ਵੇਖੀ ਮੋਟਾ ਆਪਦੇ ਘਰ ਦੇ ਨਾ, ਅਮਨ ਆਪਦੇ ਘਰ ਦੇ ਨਾ ਹਨਾ।
ਆਪਾਂ ਰਹਿ ਗਏ ਦੋਵੇਂ।
ਹਾਂ, ਬਾਕੀ ਚੱਲਦਾ ਚੱਲਦਾ
ਐ ਗੱਡੀ ਤਾਂ ਉੱਚੀ ਬੜੀ ਹੋ ਗਈ, ਗੱਡੀ ਦੇ ਕਿੱਥੇ ਗੱਡਾ ਜਾਣਾ। ਚੱਲ ਆ ਜਾਓ ਕਿੱਥੇ ਵੇਖ ਤਾਂ ਸਹੀ ਕਿੰਨੀ ਉੱਚੀ।
ਗੁਰਦੀਪ ਦਾ ਜਨਮ ਦਿਨ ਅੱਜ, ਗੁਰਦੀਪ ਨੂੰ ਮੁਬਾਰਕਾਂ ਜਨਮ ਦਿਨ ਦੀਆਂ।
Happy birthday.
Happy.
ਅਮਨ ਨੇ ਆਪਦੇ ਹੱਥੀਂ ਕੇਕ ਖਰੀਦਿਆ।
ਆਹ ਵਾਹ।
ਅਮਨ ਨੇ ਕੇਕ ਖਰੀਦਿਆ ਜੀ ਇਹ।
ਮੋਟਾ ਬੈਨ ਦਾ।
ਮੋਟਾ ਬੈਨ ਦਾ। ਉਹ ਜਨਮ ਦਿਨ ਵਾਲੇ ਲਿਆਓ ਸਟਿੱਕਰ ਜੇ।
ਆ ਰੱਖੀ।
ਮੈਂ ਨਹੀਂ।
ਭਾਜੀ ਨੇ ਕਿੱਧਰ ਆ ਫੜੀ ਯਾਰ, ਫੜੀ ਤੁਹਾਡਾ।
ਲਾ ਓਏ ਗੁਰਕੀਰਤ।
ਪ੍ਰਾਹੁਣਾ ਸਾਹਿਬ ਨੇ ਖਰੀਦਿਆ ਬਈ ਕੇਕ।
ਭੈਣੇ ਪਾਸੇ
ਨਵੇਂ ਪ੍ਰਾਹੁਣਾ ਸਾਹਿਬ ਜੀ ਨੇ।
ਕਿਹਨੇ ਖਰੀਦਿਆ?
ਨਵੇਂ ਪ੍ਰਾਹੁਣਾ ਸਾਹਿਬ ਜੀ ਨੇ।
ਅੱਛਾ।
ਯਾ।
ਤੇ ਤੁਸੀਂ ਕੀ ਲਿਆਏ ਸੀ?
ਅਸੀਂ ਲਿਆਏ ਸੀ ਆਪਦੇ ਆਪ ਨੂੰ।
ਇਹ ਪਸੰਦ ਮੇਰੀ ਆ ਵੀਰੇ।
ਅਸੀਂ ਮੌਕੇ ਤੇ ਪਹੁੰਚ ਗਏ।
ਮੈਂ ਤੇ ਅਮਨ ਗਏ ਉੱਥੇ ਲੈ ਕੇ ਜਾ ਕੇ ਪਸੰਦ ਕਰੀ।
ਹਾਂ ਅਸੀਂ
ਚੱਲ ਲਾ ਦੇ ਯਾਰ, ਇੰਨਾ ਟਾਈਮ ਲਾਇਆ ਇੱਕ ਤਾਂ ਤੂੰ। ਲਾ।
ਓਕੇ ਫਿਲਟਰ।
ਬਸ ਬਸ, ਆ ਜਾ ਗੁਰਦੀਪ, ਆ ਜਾ।
ਆ ਲੈ ਬੜੇ।
ਮੋਟਾ ਬੈਨ ਹਾਜ਼ਰ ਹੋ।
ਚੱਲ। Happy birthday to you, happy to you.
Happy to you.
ਮੋਮਬੱਤੀਆਂ ਤੇ ਲਿਆਂਦੀ
ਆ ਕੀ ਲਾ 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 ਲੈ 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 ਬਸ।
ਹੈਪੀ ਬਰਥਡੇ ਟੂ
ਵੇਖ ਤੁਸੀਂ ਕਿਵੇਂ ਲੱਗੇ ਆ।
ਕੇਕ ਕੱਟੋ, ਉਹ ਖਾਓ।
ਵਾਓ ਵਾਓ, ਮੈਂ ਖਵਾਉ, ਮੈਂ ਖਵਾਉ, ਮੈਂ ਖਵਾਉ।
ਖਵਾ ਲਓ।
ਛੋਟ ਛੋਟ ਛੋਟ।
ਜੇ ਨਿੱਕਾ ਖਵਾਓ।
ਆ ਵੇਲਾ ਨੇ ਤਾਂ ਮੇਰਾ ਕਰਦੀ ਤੋੜਤੀ ਫੜ ਕੇ।
ਜਾਣ ਬਸ।
ਉਂਗਲਾਂ ਨਾਲ ਗਾਣਗੇ ਤਾਂ।
ਉਂਗਲਾਂ ਹੀ ਚੱਲਣੀਆਂ ਲਾਸਟ ਤੇ।
ਲੈ ਕੇ
ਦਾ ਮੋਟੇ ਹੋਏ।
ਬੜੀ ਚੌਲ ਖਾਣ ਵਾਲੇ ਕੇਕ ਖਾਣ ਲੱਗ ਪੈਂਦੇ ਆ ਤੇ।
ਇਹ ਹੱਥ।
ਓ ਵਾਓ, ਹੈਪੀ ਬਰਥਡੇ ਮੋਟੋ।
ਅਮਨ ਆ ਜਾਓ।
ਆ ਜਾਓ ਨਹੀਂ, ਆ ਜਾਓ।
ਸਵਾਦ ਆ।
ਇਹਨੂੰ ਹੀ ਖਵਾਉਣਾ ਵਾਰੀ।
ਖਾ ਲਓ।
ਹੈਪੀ ਬਰਥਡੇ।
ਮੈਨੂੰ ਨਹੀਂ ਖਵਾਉਣਾ।
ਹਾਂ ਆ ਥੋੜਾ ਖਾਈ ਫਿਰ। ਹੈਪੀ ਬਰਥਡੇ ਭੈਣੇ। ਆ ਥੋੜਾ ਉਹਨੂੰ।
ਵੀਰਾ ਵੀ ਖੜਾ ਇੱਧਰ, ਵੀਰੇ ਨੂੰ ਪੁੱਛਦੇ ਨੇ ਪਿਆ ਕੋਈ ਆ।
ਤੇ ਕਿਉਂ ਵੀਰੇ ਨੂੰ?
ਮਾਤਾ ਵੀ ਖੜੀ ਆ, ਮਾਤਾ ਨੂੰ ਕਿਸੇ ਨੇ ਪੁੱਛਿਆ, ਆਪਾਂ ਥੋੜਾ।
ਕਹੀ ਜਾਂਦਾ
ਆਪਾਂ ਕੋਈ ਨਹੀਂ ਫਿਰ, ਕੋਈ ਨਹੀਂ।
ਮੈਂ ਕਦੇ ਕੇਕ ਖਾ ਕੇ ਵੇਖਿਆ।
ਆਪਾਂ ਤਾਂ ਕੇਕ ਖਾ ਕੇ ਵੱਧ ਵੇਖੇ, ਤੂੰ ਨਹੀਂ ਖਾ ਕੇ।
ਉਹ ਵਾਲੀ ਵੀਡੀਓ ਆਈ
ਹਾਂ, ਗੁਰਪਾਲ ਨੂੰ ਤਾਂ ਪੁੱਛ ਲਓ ਜਿਹੜੇ ਲੈ ਕੇ ਆਇਆ।
ਮੈਂ ਕਦੇ ਗੁਲਾਬ ਜਾਮਣ
ਗੁਰਪਾਲ ਭਾਈ ਨੂੰ ਵੀ ਖਵਾਓ।
ਆਓ।
ਗੁਰਪਾਲ ਭਾਈ ਨੂੰ ਵੀ ਖਵਾਓ।
ਬੜਾ ਸਵਾਦ ਆ।
ਮਿਸਿਸ ਮੇਰੀ ਤਾਂ ਉਂਗਲਾਂ ਨਹੀਂ ਹੁੰਦੀ।
ਉਂਗਲਾਂ ਨਾਲ ਖਾਈਦਾ ਹੋਗਾ, ਖਾਈਦਾ ਪਹਿਲਾਂ ਉਂਗਲਾਂ।
ਇਹ ਕਹਿੰਦਾ ਨਹੀਂ ਖਾਈ ਦੀ ਫੋਟੋ। ਤੋੜ ਨਾ ਡਿੱਗ ਬਣੇ।
ਗੁਰਪਾਲ ਨੂੰ ਖਵਾ ਦੇ। ਲੈ।
ਪਤਾ ਹੱਥ ਹੀ ਲਿਪੜਨੇ।
ਕਹੀ ਜਾਨੀ ਆ ਵੀ ਤੇ ਗੁਰਪਾਲ ਨੂੰ ਤੂੰ ਖਵਾ ਦੇ।
Happy birthday.
ਓ ਪਿਆਰ।
ਚੰਗਾ ਬਣੇ ਤੁਸੀਂ।
ਮੈਂ ਖਾ ਲੈਣੀ।
ਚੰਗਾ, ਸਹੀ ਗੱਲ ਹੱਲੀ ਨੇ।
ਰੱਬ ਹੈਪੀ ਬਰਥਡੇ ਤਾਂ ਕਹਿ ਨਹੀਂ।
ਖੁਸ਼ ਰਹੋ।
ਕਿਆ ਤਾਂ ਸੀ
ਆ ਲੈ, ਤੂੰ ਵੀ ਖਾ ਲੈ।
ਇਹ ਸਵਾਦ ਆ ਰੈੱਡ ਵੈਲਵਟ ਨਾ।
ਹਨਾ?
ਹਾਂ।
ਲੰਡਨ ਵਿੱਚ ਬਣਾਏ ਵੇ ਆਟੇ ਇਹਨਾਂ ਨੇ।
ਆਪਣਾ ਹੀ ਆ, ਖਾ ਲੋ।
ਤੂੰ ਤਾਂ ਗੰਦ ਹੀ ਪਾਈ ਜਾਂਦਾ ਓਏ।
ਆਉ ਕੇ ਲਈ ਜਾਂਦੇ।
ਹੈਂ?
ਰੈਸਟ ਕਰ ਹੋਏ।
ਮੇਰੀ ਗੱਡੀ ਨਾਲ ਬੇੜ।
ਕਿਹੜਾ ਖਾ ਗਿਆ?
ਵੇ ਮੇਰੀ ਗੱਡੀ ਨਾਲ ਬੇੜ।
ਸਾਡੀ ਵਾਰੀ ਵੀ ਆਉਣ ਦੋ।
ਸਨੋਵਰ ਚੱਕੋ ਆਪਦਾ ਆਪਦਾ ਓਏ।
ਮੈਂ ਨਹੀਂ ਚੱਕਣਾ, ਵਲੌਗ ਚ ਵਾਲੇ ਕਹਿੰਦੇ ਸਾਰਾ ਮੈਂ ਖਾ ਗਿਆ, ਮੈਂ ਨੈਟ ਤੇ ਖਾ ਲਊ ਜਿਹੜਾ ਬਚ ਗਿਆ। ਅਸੀਂ ਨਹੀਂ ਚੱਕਣਾ ਅਜੇ।
ਸਨੌਰ ਆਪਾਂ ਪਾਸੇ ਰਹਿਣਾ ਵਾ।
ਆਪਾਂ ਸਾਈਡ ਤੇ ਅਜੇ ਨਾ ਨਾ ਲੱਗ ਜਾਂਦਾ ਲਵਾ
ਅੱਲਾ ਖਾਲੀ ਖਾਲੀ। ਬਚਣਾ ਪੁੱਛਣਾ ਨਹੀਂ ਨਾ ਫਿਰ।
ਜਿੰਨੇ ਮਗਰੋਂ ਖਾਧਾ ਨਾ ਉੱਥੇ ਤੇ ਲੱਗਣਾ ਤੂੰ ਇਹ ਵੇਖ ਲਈ।
ਹਾਂ ਖਾਣਾ।
ਤੇ ਲਓ ਵੀ ਸੱਜਣੋ, ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਹੈ ਖਤਮ। ਸਾਰੇ ਜਣਿਆਂ ਦਾ ਬਹੁਤ ਬਹੁਤ ਧੰਨਵਾਦ ਵਲੌਗ ਵੇਖਣ ਲਈ ਤੇ ਸਾਰੇ ਜਣੇ ਕਮੈਂਟ ਕਰਕੇ ਜਰੂਰ ਸਾਡੀ ਮੋਟਾ ਭੈਣ ਨੂੰ ਵਿਸ਼ ਕਰਿਓ। ਹੈਪੀ ਬਰਥਡੇ ਸੀ ਅੱਜ ਉਹਦਾ ਤੇ ਅੱਜ ਹੀ 14 ਫਰਵਰੀ ਵੈਲੈਂਟਾਈਨ ਡੇ ਸੀ ਤੇ ਅੱਜ ਹੀ ਉਹਦਾ ਜਨਮ ਦਿਨ ਸੀ। ਪਰ ਵੈਲੈਂਟਾਈਨ ਡੇ ਤਾਂ ਆਪਣੇ ਲਈ ਐਡਾ ਜ਼ਿਆਦਾ ਜ਼ਰੂਰੀ ਨਹੀਂ, ਮਤਲਬ ਆਪਣੇ ਲਈ ਮੈਟਰ ਨਹੀਂ ਕਰਦੀ ਸ਼ੈ। ਤੇ ਚਲੋ ਭੈਣ ਦਾ ਬਰਥਡੇ ਤਾਂ ਕਰਦਾ, ਇਸੇ ਲਈ ਸਾਰਾ ਪਰਿਵਾਰ, ਇਸੇ ਲਈ ਸਾਰੇ ਜਣੇ ਡਿਨਰ ਕਰਨ ਗਏ ਸੀ ਟੱਬਰ ਟੱਚ। ਤੇ ਸਨੋਵਰ ਦੀ ਬਈ ਵਾਕਿਆ ਅੱਖ ਦਾ ਬੁਰਾ ਹਾਲ ਹੋ ਗਿਆ ਸੀ, ਬਚ ਗਿਆ ਇੱਕ ਤਾਂ। ਬਹੁਤ ਰਿਸਕੀ ਰਿਹਾ ਕੰਮ ਉਹਦਾ, ਮਸਾਂ ਬਚਾਇਆ। ਡਾਕਟਰ ਕੋਲ ਲੈ ਕੇ ਗਏ ਪਹਿਲਾਂ ਉਹਨੂੰ, ਟੈਨਕਾ ਉਣਕਾ ਲਵਾ ਕੇ ਲਿਆ ਤੇ ਸੈੱਟ ਕਰਾ ਕੇ ਲਿਆ ਵਿਚਾਰੇ ਨੂੰ। ਤੇ ਮਿਲਦੇ ਆ ਇਸੇ ਦੇ ਨਾਲ ਨੈਕਸਟ ਵਲੌਗ 'ਚ। ਤੇ ਜੇ ਅੱਜ ਦਾ ਵਲੌਗ ਵਧੀਆ ਲੱਗੇ ਤੇ ਕਮੈਂਟ ਕਰਕੇ ਤੇ ਜਰੂਰ ਦੱਸਿਓ ਤੇ ਬਾਕੀ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਜਰੂਰ ਕਰਿਓ। ਤੇ ਬਾਕੀ ਆਉਣ ਵਾਲੀਆਂ ਵੀਡੀਓ ਆਪਣੀਆਂ ਤੁਹਾਡੇ ਤੱਕ ਛੇਤੀ ਪਹੁੰਚੇ ਤੇ ਉਹ ਬੈਲ ਆਈਕਨ ਜਿਹੜੀ ਘੰਟੀ ਹੁੰਦੀ ਉਹਨੂੰ ਜਰੂਰ ਨੱਪ ਲਿਓ, ਤਾਂ ਜੋ ਆਪਣੇ ਵਲੌਗ ਪੈਂਦੇ ਸਾਰ ਹੀ ਤੁਹਾਡੇ ਫੋਨ ਦੇ ਵਿੱਚ ਕੜੂੰ ਕਰਕੇ ਡਿੱਗੇ ਤੇ ਤੁਸੀਂ ਆਪਣੇ ਵਲੌਗ ਨੂੰ ਵੇਖ ਸਕੋ। ਧੰਨਵਾਦ, thank you. ਤੇ ਆਪਣੀਆਂ ਨਿੱਕੀਆਂ ਵੀਡੀਓ ਵੇਖਣ ਲਈ ਆਪਣਾ ਇੰਸਟਾਗ੍ਰਾਮ ਹੈਗਾ ਬਲਕਰਨ 157 ਤੇ ਸਨੈਪਚੈਟ ਹੈਗੀ sandhuhuni22। Bye bye, Tata.